ਰਾਜੂ ਹੈ ਸਾਡੇ ਕੁੱਕੜਪਿੰਡ ਦਾ 2000 ਵੋਟ ਐ ਇੱਥੇ ਇਹ ਬੀਜੇਪੀ ਵਾਲਿਆਂ ਨੇ ਇਸ ਤੇ ਟੈਂਟ ਲਵਾਇਆ ਸੀ ਸਾਰਾ ਪਿੰਡ ਇਕੱਠਾ ਹੋ ਗਿਆ ਤੇ ਇਹਦੇ ਵੀ ਆਪਣਾ ਟੈਂਟ ਕਾੜ ਕੇ ਇੱਥੇ ਆ ਕੇ ਬੈਠ ਗਏ ਬਹੁਤ ਬਾਤ ਕੁੱਕੜਪਿੰਡ ਵਿੱਚ ਜਿਹੜਾ ਕਿ ਜਲੰਧਰ ਹਲਕਾ ਕੈਂਟ ਦਾ ਪਿੰਡ ਹੈ ਉਰੇ ਚ ਪਹੁੰਚੇ ਆ ਤੁਸੀਂ ਦੇਖ ਰਹੇ ਆ ਕਿ ਜਿੱਤਨਾ ਰੈਲੀ ਹੁੰਦੀ ਹੈ ਇਸ ਤਰੀਕੇ ਦੇ ਨਾਲ ਸਾਡੇ ਕਾਂਗਰਸ ਪਾਰਟੀ ਦੇ ਬੂਥ ਤੇ ਪੂਰੀ ਰੌਣਕ ਹੈ ਤੇ ਦੂਸਰਿਆਂ ਦੇ ਸੁੰਨੇ ਹੋਏ ਪਏ ਆ ਬੂਥ ਉਹ ਪਰਲੇ ਪਾਸੇ ਬੀਜੇਪੀ ਦੇ ਲੱਗੇ ਪਰ ਕੋਈ ਨਹੀਂ ਬੈਠਿਆ ਇਹ ਆੜੀ ਦਾ ਰਾਹ ਹੀ ਚੱਲਦਾ ਤੇ ਇੱਧਰ ਬੀਐਸਪੀ ਚ ਕੋਈ ਨਹੀਂ ਬੈਠਾ ਤੇ ਝਾੜੂ ਵਾਲੇ ਵੀ ਆਪਣਾ ਸਾਰਾ ਕੁਝ ਛੋੜ ਕੇ ਬਿਸਤਰਾ ਬੰਦ ਕਰਕੇ ਚਲੇ ਗਏ ਆ ਮੈਂ ਧੰਨਵਾਦੀ ਆ ਕੁੱਕੜ ਪਿੰਡ ਦਾ ਕਿ ਸਾਰੇ ਪਿੰਡ ਨੇ ਜਿੱਥੇ 2000 ਵੋਟਰਾਂ ਦੇ ਪਿੰਡ ਨੇ ਫੈਸਲਾ ਕਰ ਲਿਆ ਕਿ ਜੀ ਸਾਰੀ ਬੋਟ ਇੱਕ ਪਾਸੇ ਕਾਂਗਰਸ ਨੂੰ ਪਾਉਣੀ ਹੈ ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਮੈਂ ਇੱਥੇ ਆ ਕੇ ਬਹੁਤ ਪਤਾ ਲੱਗਿਆ ਔਰ ਦੇਖੋ ਤੁਸੀਂ ਜਿਸ ਤਰ੍ਹਾਂ ਰੈਲੀ ਹੁੰਦੀ ਹੈ ਇਸ ਤਰੀਕੇ ਦੇ ਨਾਲ ਸਾਰੇ ਜਣੇ ਬੂਤ ਤੇ ਖੜੇ ਹੈ ਮੈਂ ਸਾਰਿਆਂ ਦਾ ਬਾਈ ਜੀ ਬਹੁਤ ਧੰਨਵਾਦ ਕਰਦਾ ਵਿੱਚੇ ਅਕਾਲੀ ਦਲ ਵਿੱਚੇ ਆਮ ਆਦੀ ਪਾਰਟੀ ਵਿੱਚੇ ਸਾਰੇ ਮੋੜੇ ਕੋਰਤਾ ਵੀ ਪ੍ਰਿਵਿਸ਼ ਉਹ ਪਿੰਡ ਤੇ ਉਹ ਕੋਰਤੇਲੀ ਪਰ ਵੀ ਅਲੀਪੁਰ ਪਰ ਅਲੀਪੁਰ ਤੋਂ ਕੋਰ ਮੋੜਨਾ ਇਹਦੇ ਨਾਲ ਅਲੀਪੁਰ ਤੇ ਕੋਰਟ ਖੁਰਦਾ ਵੀ ਬੂਥ ਇੱਥੇ ਹੀ ਆ ਉਹਨਾਂ ਦੀਆਂ ਵੋਟਾਂ ਇੱਥੇ ਆਉਣੀਆਂ ਉਹਨਾਂ ਦਾ ਹੀ ਫੈਸਲਾ ਇਕੱਠਾ ਇਹ ਹੈ ਕਿ ਸਾਰਿਆਂ ਨੇ ਇਕੱਠੇ ਹੋ ਕੇ ਪੰਜਾ ਚੌਂਡ ਚੋਂ ਵੋਟ ਪਾਉਣੀ ਹੈ ਔਰ ਚਿੱਨੀ ਨੂੰ ਜਿਦਾਣਾ ਮੈਂ ਸਾਰਿਆਂ ਦਾ ਬਹੁਤ ਬਹੁਤ ਜੀ ਬਾਈ ਥੋੜਾ ਹੱਥ ਮੋੜ ਕੇ ਤਲਬ ਕਰਦਾ ਹਾਂ 10 ਬੰਦੇ 10 ਵੀ ਬੰਦੇ ਬਹੁਤੇ ਹੁੰਦੇ ਇੱਥੇ ਸੈਂਕੜੇ ਬੰਦੇ ਖੜੇ ਆ ਹਰ ਉਧਰ ਸੋਗ ਪੈ ਗਿਆ ਵਾ ਸਾਰਿਆਂ ਦੇ ਉਹ ਪਰਲੇ ਪਾਸੇ ਦੇਖੋ ਬੀਜੇਪੀ ਦਾ ਟੈਂਟ ਇਕੱਠਾ ਹੋ ਰਿਹਾ ਆ ਜੀ ਆ ਦੇਖਿਓ ਉੱਪਰ ਦੇ ਬਾਦਿਓ ਕੱਟੇ ਲਾਗੇ ਕਰਦੇ ਉਹ ਬਾਈ ਕੋਲੇ ਨੂੰ ਟਾਈਮ ਲਾ ਦਿੰਦਾ ਜੀ ਥੋੜਾ ਜਿਆ ਦੁਕਾਨ ਦਾ ਟੈਂਟਾ ਨਹੀਂ ਮੇਰੀ ਵੀ ਹੈਗੀ ਦੀ ਟਾਈਮ ਦਾ ਪੂਰਾ ਬਸ ਯਾਰ ਐਦੀ ਵੀ ਟੈਂਟ ਲਾਉਂਦੇ ਰਹੇ ਆ ਪਰ ਅਗਲੇ ਦਾ ਪ੍ਰੋਗਰਾਮ ਤਾਂ ਹੋ ਰਿਹਾ ਨਹੀਂ। ਹਰ ਬੰਦਾ ਹੀ ਕੋਈ ਨਹੀਂ ਹੈ। ਬੰਦੇ ਨਾ ਹੋਣ ਕਰਕੇ ਟੈਂਟ ਇਕੱਠੇ ਹੋਣ ਲੱਗੇ ਆਮ ਆਦਮੀ ਦਾ ਵੀ ਦਿੱਤਾ ਲੱਗਿਆ ਕਰਨ। ਉਹ ਭਾਜਪਾ ਦਾ ਇਕੱਠਾ ਕਰ ਲਿਆ, BSP ਦੇ ਥੱਲੇ ਕੋਈ ਬੈਠਾ ਨਹੀਂ ਹੈ। ਸੋ ਸਾਰੇ ਬੰਦੇ ਆਨੇ ਆ ਕੇ ਇੱਥੇ ਇੱਕ ਤਰ੍ਹਾਂ ਦਾ ਕੰਮ ਕਰਤਾ ਹੈ ਮੈਂ ਧੰਨਵਾਦੀ ਆਂ। ਪੂਰੇ ਹਲਕਾ ਜਲੰਧਰ ਦੇ ਵਿੱਚ ਇਸ ਤਰ੍ਹਾਂ ਹੀ ਮਾਹੌਲ ਚੱਲ ਰਿਹਾ ਹੈ। ਲੋਕ ਇਕੱਠੇ ਹੋ ਕੇ ਕਾਂਗਰਸ ਨੂੰ ਵੋਟਾਂ ਪਾ ਰਹੇ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜੀ ਰਾਜੀ ਇੱਕ ਵਾਰ ਦੇਖੋ ਵੋਟਰ ਸਾਹਿਬਾਨ ਆਪਣੇ ਆਪਣੇ ਨਾਲ ਆਪਣੇ ਨਾਲ ਜੋ ਮੈਂ ਤਿੰਨ ਪਿੰਡਾਂ ਦਾ ਇਕੱਠਾ ਬੁਣਿਆ ਇਕੱਠਾ ਨਹੀਂ ਸਰ ਲੱਗਿਆ ਇਹ ਵੀ ਇੱਧਰ ਵੀ ਸਾਡੇ ਪਿੰਡ ਦੇ ਬੰਦੇ ਸਾਰੇ ਆਪਣੇ ਹੀ ਆਪਣੇ ਜੀ ਹੋਰ ਭਰਾਵਾਂ ਤੋਂ ਬਹੁਤ ਵੰਦ ਸੋ ਇਹ ਵੀ ਤਿੰਨ ਪਿੰਡਾਂ ਦਾ ਇਕੱਠਾ ਬੋਤ ਹੈ ਇਹ ਕੋਟ ਖੁਰਦੇ ਵਾਲੇ ਆ ਕੁੱਕੜ ਵਾਲੇ ਆ ਸਾਰਿਆਂ ਨੇ ਇਕੱਠਾ ਹੋ ਕੇ ਗੱਲ ਅਸਲੀ ਇਹ ਹੈ ਕਿ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਸਾਰੇ ਇੱਕ ਤਰਫ ਆ ਗਏ ਆ ਤੇ ਅਕਾਲੀ ਵੀ ਇੱਥੇ ਆ ਆਮ ਆਦੀ ਪਾਰਟੀ ਵੀ ਇੱਥੇ ਆ ਭੀਐਸਪੀ ਵੀ ਇੱਥੇ ਸਾਰੇ ਇਕੱਠੇ ਹੋ ਕੇ ਕਾਂਗਰਸੀ سپورਟ ਕਰ ਰਹੇ ਦੂਸਰਿਆਂ ਦੇ ਟੈਨ ਬੰਦ ਹੋ ਗਏ ਤੇ ਸਾਰਿਆਂ ਨੇ ਫੈਸਲਾ ਕਰ ਲਿਆ ਕਿ ਇੱਧਰ ਕਰ ਲੈ देखो किसान तो ही बाईक दिखा ही बहुत धन्यवाद देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर